ਸੰਤ ਸਿਪਾਹੀ ਬਣਾਉਣ 'ਚ ਵੀ ਸ਼ਬਦ ਦੇ ਨਾਲ ਨਾਲ ਦੋ ਦੋ ਸਾਜ਼ਾਂ ਦਾ ਬਹੁਤ ਵੱਡਾ ਹੱਥ ਆ, ਇੱਕ ਰਬਾਬ ਤੇ ਇੱਕ ਸਾਰੰਗੀ। ਉਹ ਉਹਨਾਂ ਗੀਤਾਂ 'ਚ ਅਗਲੇ ਅਗਲੇ ਦਿਨਾਂ ਨੂੰ ਸਿਰਜਣ ਦੀ ਨਹੀਂ, ਅਗਲੇ ਦਿਨਾਂ ਨੂੰ ਧੁੰਦਲੇ ਕਰਨ ਦੀ ਸ਼ਕਤੀ ਆ ਉਹਨਾਂ ਉਹਨਾਂ। ਮੰਚ ਦੇ ਉੱਪਰ ਤੇ ਸਾਹਮਣੇ ਸੁਸ਼ੋਭਿਤ ਸਾਰੀਆਂ ਮੋਤਬਰ ਸ਼ਖਸੀਅਤਾਂ, ਪਿਆਰੀਆਂ ਰੂਹਾਂ, ਮੈਂ ਆਪਣਾ ਪਿਆਰ ਔਰ ਸਤਿਕਾਰ ਤੁਹਾਨੂੰ ਸਭ ਨੂੰ ਅਰਪਿਤ ਕਰਦਾ ਤੇ ਬਹੁਤ ਸ਼ੁਕਰਗੁਜ਼ਾਰ ਹਾਂ ਇਹਨਾਂ ਦਾ, ਸਰਬਜੀਤ ਵਿਰਦੀ ਹੋਣਾਂ ਦਾ, ਆਪਣੀ ਬੇਟੀ ਮਨਦੀਪ ਭਮਰਾ ਦਾ, ਜਿਨ੍ਹਾਂ ਨੇ ਉੱਦਮ ਕੀਤਾ ਇਹ। ਔਰ ਜਿਹੜੀ ਗੱਲ ਅਸ਼ੋਕ ਬਾਂਸਲ ਜੀ ਨੇ ਕਹੀ ਸੀ ਕਿ ਗੀਤਕਾਰ ਪਿੱਛੇ ਰਹਿ ਜਾਂਦੇ ਆ, ਉਹਨਾਂ ਦਾ ਨਾਮ ਕੋਈ ਨਹੀਂ ਜਾਣਦਾ, ਤੁਸੀਂ ਉਸ ਚੀਜ਼ ਨੂੰ ਇਹਦੇ ਕਹਿਣ ਤੋਂ ਪਹਿਲਾਂ ਹੀ ਜਾਣਦੇ ਸੀ, ਸੋ ਤੁਸੀਂ ਇਹ ਅੱਜ ਦਾ ਦਿਨ ਮਿੱਥਿਆ। ਸੋ ਮੈਂ ਵੀ ਇੱਕ ਵਾਰੀ ਬੱਸ ਸਟੈਂਡ 'ਤੇ, ਬੜੀ ਪੁਰਾਣੀ ਗੱਲ ਹੈ, ਤੇ ਮੈਂ ਇੱਕ ਕਿਤਾਬਾਂ ਦੀ ਦੁਕਾਨ 'ਤੇ ਗਿਆ, ਉੱਥੇ ਕਿਤਾਬ ਪਈ ਸੀ ਗੁਲਾਮ ਅਲੀ ਕੀ ਗਜ਼ਲੇਂ। ਮੈਂ ਕਿਹਾ ਗੁਲਾਮ ਅਲੀ ਨੇ ਕੋਈ ਗਜ਼ਲ ਤਾਂ ਲਿਖੀ ਨਹੀਂ, ਮਤਲਬ ਜਿਹੜੀਆਂ ਸਾਰੀਆਂ ਗੁਲਾਮ ਅਲੀ ਨੇ ਗਾਈਆਂ ਸੀ ਉਹ ਗਜ਼ਲਾਂ ਇੱਕ ਜਗ੍ਹਾ ਸੀ ਤੇ ਕਵੀਆਂ ਦੇ ਕਿਤੇ ਨਾਮ ਸੀ, ਕਿਤੇ ਨਹੀਂ ਸੀ। ਸੋ ਇਹ ਹੈ ਕਿ ਇਹ ਵੀ ਹੈ ਕਿ ਗੀਤਕਾਰ ਉਹਨੂੰ ਖੰਭ ਲਾ ਕੇ ਉਡਾ ਉਡਾ ਕੇ ਲੈ ਜਾਂਦਾ, ਜਿਹੜਾ ਲੈ ਗਿਆ ਸੋ ਲੈ ਗਿਆ। ਤੋ ਪਰ ਇਹ ਹੈ ਕਿ ਗੀਤਕਾਰਾਂ ਨੂੰ ਜਾਣਨਾ ਉਹਨਾਂ ਤੋਂ ਗੁਰਇਕਬਾਲ ਉਹਨਾਂ ਨੇ ਬਹੁਤ ਖੂਬਸੂਰਤੀ ਨਾਲ ਸਾਰੀ ਜਿਹੜੀ ਦੇਵ ਦਾ ਸਾਰਾ ਜੀਵਨ, ਉਹਦੀ ਇੰਟਰਵਿਊ ਸਾਡੇ ਸਾਹਮਣੇ ਪੇਸ਼ ਕੀਤੀ। ਔਰ ਇਹ ਬਹੁਤ ਮਤਲਬ ਜ਼ਰੂਰੀ ਹੈ, ਕੁਛ ਚੀਜ਼ਾਂ ਅਸੀਂ ਨਾ ਮਿਸ ਕਰ ਜਾਂਦੇ ਜ਼ਿੰਦਗੀ 'ਚ। ਜਿੱਦਾਂ ਹੁਣ ਪ੍ਰੋਫੈਸਰ ਮੋਹਨ ਸਿੰਘ ਦੀ, ਜਦੋਂ ਪ੍ਰੋਫੈਸਰ ਮੋਹਨ ਸਿੰਘ ਇੱਥੇ ਪੀ ਐ ਯੂ ਸੀਗੇ ਤੇ ਉਹਨਾਂ ਨੂੰ ਇੱਕ ਐਸਾ ਕੰਮ ਮਿਲ ਗਿਆ, ਉਹਨੂੰ ਨੌਕਰੀ ਤਾਂ ਮਿਲ ਗਈ, ਮੈਂ ਉਹਨਾਂ ਦਾ ਅਗਾਂਹ ਅਸਿਸਟੈਂਟ ਸੀਗਾ, ਤੇ ਪਰ ਉਹਨੂੰ ਜਿਹੜਾ ਕੰਮ ਮਿਲਿਆ ਉਹ ਸੀ ਕਿ ਪੰਜਾਬੀ ਸਾਹਿਤ ਦਾ ਇਤਿਹਾਸ, ਜਿਹੜਾ ਨਾ ਮੇਰੇ ਵੱਸ ਸੀ ਨਾ ਉਹਨਾਂ ਦੇ ਵੱਸ ਸੀ। ਤੇ ਮੈਂ ਕਿਹਾ ਕਿ ਮੈਨੂੰ ਬਹੁਤ ਸਾਲਾਂ ਬਾਅਦ ਪਛਤਾਵਾ ਹੋਇਆ ਵੀ ਜੇ ਸੁਝਾਅ ਇਹ ਦਿੰਦੇ ਕਿ ਪ੍ਰੋਫੈਸਰ ਮੋਹਨ ਸਿੰਘ ਹੁਣਾਂ ਨੂੰ ਸਵੈ ਜੀਵਨੀ ਲਿਖਣ ਲਈ ਰੱਖੋ, ਉਹ ਆਪਣੀ ਸਵੈ ਜੀਵਨੀ ਲਿਖਣ, ਜਿਸ ਤਰ੍ਹਾਂ ਕਿ ਸੰਤ ਸਿੰਘ ਸੇਖੋਂ ਹੋਣਾਂ ਕੋਲੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਲਿਖਾਈ ਆ, ਤੇ ਉਹਨਾਂ ਕਿਹਾ ਵੀ ਜਿੰਨੇ ਤੂੰ ਹਰਫ ਲਿਖੇਗਾ ਉਹਦੇ ਹਿਸਾਬ ਨਾਲ ਤੈਨੂੰ ਪੈਸੇ ਮਿਲਣਗੇ। ਉਹਨਾਂ ਨੇ ਦੋ ਵੋਲੀਅਮ ਲਿਖੇ ਬਹੁਤ ਖੂਬਸੂਰਤ। ਸੋ ਇੱਦਾਂ ਅਸੀਂ ਬਹੁਤ ਕੁਛ ਭੁਲਾ ਦਿੱਤਾ ਜ਼ਿੰਦਗੀ 'ਚ, ਬਹੁਤ ਸਾਡੇ ਕੋਲ ਰਿਕਾਰਡਿੰਗ ਨਹੀਂ ਹੈ, ਕਵੀਆਂ ਦੀਆਂ ਰਿਕਾਰਡਿੰਗ ਨਹੀਂ ਹੈ, ਬਹੁਤ ਸਾਰੇ ਸੰਗੀਤਕਾਰਾਂ ਦੀਆਂ ਰਿਕਾਰਡਿੰਗ ਜਿਹੜੇ ਰੇਡੀਓ 'ਤੇ ਗਾ ਗਏ ਪਰ ਉਹਨਾਂ ਦੀਆਂ ਨਹੀਂ ਮਿਲਦੀਆਂ, ਜਿਹੜੇ ਬਹੁਤ ਅੱਛੇ ਗਾਇਕ ਵੀ ਸੀ।
ਸੋ ਬਹੁਤ ਬਹੁਤ ਮੁਬਾਰਕ ਦਿੰਦਾ। ਔਰ ਪੰਜਾਬ, ਮੈਂ ਅਕਸਰ ਕਹਿੰਦਾ ਹੁੰਦਾ ਕਿ ਪੰਜਾਬ ਸਭ ਤੋਂ ਵੱਧ ਗਾਉਣ ਵਾਲੇ ਲੋਕਾਂ ਦੀ ਧਰਤੀ ਆ। ਇਹਨੇ ਕਿਸੇ ਧਰਤੀ 'ਤੇ ਲੋਕ ਨਹੀਂ ਜਿਹੜਾ ਇੰਨਾ ਗਾਉਂਦੇ ਹੋਣ। ਮੈਂ ਕਈ ਵਾਰੀ ਗੱਲ ਸੁਣਿਆ ਕਿ ਮੈਂ ਜਰਮਨੀ ਸੀਗਾ ਅਤੇ ਮੈਂ ਜਿਹੜੀ ਉਹ ਸਾਡੀ ਇੰਟਰਪ੍ਰੈਟਰ ਸੀ, ਉਹਨਾਂ ਨੂੰ ਪੁੱਛਿਆ ਕਿ ਤੁਸੀਂ ਵਿਆਹ 'ਤੇ ਕਿੰਨੇ ਕੁ ਗੀਤ ਗਾਉਂਦੇ ਆ? ਉਹ ਕਹਿਣ ਲੱਗੇ ਇੱਕ ਅਸੀਂ ਧੁਨ ਵਜਾਉਂਦੇ ਹਾਂ ਸ਼ਹਿਨਾਈ 'ਤੇ, ਕਦੀ ਕਦੀ ਉਹ ਵੀ ਨਹੀਂ ਵਜਾਉਂਦੇ। ਮਤਲਬ ਸਾਡੇ ਜਿਹੜੇ ਵਿਆਹ ਨੇ ਉਹ ਸਮਝੋ ਕਿ ਇੱਕ ਗੀਤ ਨਾਟਕ ਜਿਵੇਂ ਹੁੰਦਾ, ਸੰਗੀਤ ਨਾਟਕ, ਉਹ ਕਈ ਦਿਨਾਂ ਕਈ ਦਿਨ ਚੱਲਦਾ। ਸੋ ਦੂਸਰੀ ਗੱਲ ਹੈ ਕਿ ਗੁਰੂ ਗ੍ਰੰਥ ਸਾਹਿਬ ਜਿਹੜਾ ਇੱਕੋ ਇੱਕ ਦੁਨੀਆ ਦੀ ਪਾਵਨ ਸਮਝੋ ਗ੍ਰੰਥ ਹੈ, ਜਿਹਦਾ ਵਰਗੀਕਰਨ ਰਾਗਾਂ 'ਚ ਹੋਇਆ, ਕੋਈ ਵਿਸ਼ੇ ਦੇ ਹਿਸਾਬ ਨਾਲ ਨਹੀਂ ਹੋਇਆ, ਕਿਸੇ ਔਥਰ ਦੇ ਹਿਸਾਬ ਨਾਲ ਨਹੀਂ, ਰਾਗਾਂ ਦੇ ਵਿੱਚ ਹੋਇਆ। ਸੋ ਇਸ ਲਈ ਪੰਜਾਬ ਦਾ ਔਰ ਸੰਗੀਤ ਦਾ ਬਹੁਤ ਵੱਡਾ ਸੰਬੰਧ ਆ, ਕਦੀਮੀ ਸੰਬੰਧ ਹੈ। ਔਰ ਮੈਂ ਕਹਿੰਦਾ ਹੁੰਦਾ ਕਿ ਜਿਹੜੇ ਪੰਜਾਬ ਨੇ ਆਪਣਾ ਨਾਮ ਪੰਜਾਂ ਦਰਿਆਵਾਂ ਤੋਂ ਲਿਆ ਸੀ, ਉਹ ਪੰਜ ਦਰਿਆ ਤਾਂ ਵੰਡੇ ਗਏ, ਸਤਲੁਜ, ਰਾਵੀ, ਜਿਹਲਮ, ਚਨਾਬ, ਬਿਆਸ। ਲੇਕਿਨ ਜਿਨ੍ਹਾਂ ਦਰਿਆਵਾਂ ਦੇ ਕੰਢੇ ਪੰਜਾਬ ਰੂਹਾਨੀ ਤੌਰ 'ਤੇ ਵਸਦਾ, ਉਹ ਮੈਂ ਸਮਝਦਾ ਵੀ ਮੈਂ ਅਕਸਰ ਇਹ ਗਿਣਦਾ ਹੁੰਦਾ ਕਿ ਉਹ ਪੰਜ ਦਰਿਆ ਉਹ ਆ ਵੀ ਗੁਰਬਾਣੀ ਦੀ ਸੰਗੀਤ ਦੀ ਧਾਰਾ, ਇੱਕ ਸੂਫੀ ਗਾਇਕੀ ਦੀ ਧਾਰਾ, ਇੱਕ ਕਿੱਸਾ ਕਵਿਤਾ ਦੀ ਧਾਰਾ, ਇੱਕ ਸਾਡੇ ਯੋਧਿਆਂ ਦੀਆਂ ਵਾਰਾਂ ਦੀ ਧਾਰਾ ਔਰ ਇੱਕ ਲੋਕ ਗੀਤਾਂ ਦੀ ਧਾਰਾ। ਕਿ ਇਹ ਉਹ ਪੰਜ ਦਰਿਆ ਨੇ ਜਿਨ੍ਹਾਂ ਦੇ ਕੰਢੇ ਰੂਹਾਨੀ ਤੌਰ 'ਤੇ ਪੰਜਾਬ ਵਸਦਾ। ਅਤੇ ਇਹ ਦਰਿਆ ਸਿਰਫ ਇੱਥੇ ਨਹੀਂ ਵਸਦੇ, ਜਿੱਥੇ ਵੀ ਪੰਜਾਬੀ ਚਲੇ ਗਏ, ਜੇ ਹੁਣ ਕੈਨੇਡਾ 'ਚ ਬੈਠੇ ਉੱਥੇ ਵੀ ਉਹ ਦਰਿਆ ਵਗ ਰਿਹਾ, ਉੱਥੇ ਵੀ ਗੁਰਬਾਣੀ ਦਾ ਦਰਿਆ ਵਗਦਾ, ਉੱਥੇ ਵੀ ਲੋਕ ਸੂਫੀ ਪੋਇਟਰੀ ਸੁਣਦੇ। ਸੋ ਉਹ ਸਾਨੂੰ ਰੂਹਾਨੀ ਤੌਰ 'ਤੇ ਜ਼ਿੰਦਾ ਰੱਖਣ ਵਾਲੇ ਇਹ ਜਿਹੜੇ ਦਰਿਆ ਨੇ ਉਹ ਨੇ। ਔਰ ਸਾਡੀ ਧਰਤੀ ਨੂੰ ਯੋਧਿਆਂ ਦੀ ਧਰਤੀ ਵੀ ਕਹਿੰਦੇ ਆ, ਸੰਤ ਸਿਪਾਹੀਆਂ ਦੀ ਧਰਤੀ ਵੀ ਕਹਿੰਦੇ, ਪਰ ਸੰਤ ਸਿਪਾਹੀ ਬਣਾਉਣ 'ਚ ਵੀ ਸ਼ਬਦ ਦੇ ਨਾਲ ਨਾਲ ਦੋ ਦੋ ਸਾਜ਼ਾਂ ਦਾ ਬਹੁਤ ਵੱਡਾ ਹੱਥ ਆ, ਇੱਕ ਰਬਾਬ ਅਤੇ ਇੱਕ ਸਾਰੰਗੀ। ਕਿ ਰਬਾਬ ਨੇ ਸਾਨੂੰ ਸੰਤ ਬਣਾਉਣ ਦੇ ਰਾਹੇ ਪਾਇਆ, ਸਾਰੰਗੀ ਨੇ ਸਾਨੂੰ ਸਿਪਾਹੀ ਬਣਾਉਣ ਦੇ ਰਾਹੇ ਪਾਇਆ। ਗੁਰੂ ਹਰਗੋਬਿੰਦ ਸਾਹਿਬ ਨੇ ਸਾਰੰਗੀ ਲੈ ਕੇ ਆਂਦੀ। ਸੋ ਇਹਨਾਂ ਸਾਜ਼ਾਂ ਦਾ ਮੈਂ ਕਹਿੰਦਾ ਕਿ ਸਰਦਾਰਾਂ, ਅਸੀਂ ਸਰਦਾਰ ਵੀ ਬਣੇ ਅਤੇ ਸੁਰਦਾਰ ਵੀ ਬਣੇ, ਕਿ ਅਸੀਂ ਸੁਰੀਲੇ ਵੀ ਬਣੇ। ਸੋ ਇਹਨਾਂ ਦੀ ਇਹਨਾਂ ਦਰਿਆਵਾਂ ਦੇ ਕੰਢੇ ਹੀ ਅਸੀਂ ਵਸਦੇ ਹਾਂ। ਤੇ ਜਦੋਂ ਮੈਂ ਦੇਵ ਥਰੀਕਿਆਂ ਦੇਵ ਥਰੀਕੇ ਵਾਲੇ ਬਾਰੇ ਸੋਚਦਾ, ਹਰਦੇਵ ਦਿਲਗੀਰ ਬਾਰੇ ਸੋਚਦਾ, ਤੇ ਮੈਂ ਕਹਿੰਦਾ ਵੀ ਉਹ ਉਹ ਕਿੱਸਾ ਕਾਵਿ ਦੇ ਜਿਹੜਾ ਦਰਿਆ ਸੀ ਨਾ, ਉਹਦੇ ਕੰਢੇ ਵਸਣ ਵਾਲਾ ਸ਼ਖਸ ਸੀਗਾ। ਉਹਦੇ ਕੰਢੇ 'ਤੇ ਉਹ ਵਸਿਆ, ਉਸ ਕੰਢੇ 'ਤੇ ਤੋਂ ਉਹ ਯਾਨੀ ਦੇਵ ਅਸ਼ੋਕ ਬਾਂਸਲ ਨੇ ਮੂੰਹ ਜ਼ਬਾਨੀ ਬਹੁਤ ਪਿਆਰੀ ਪਿਆਰਾ ਗੀਤ ਸੁਣਾਇਆ ਜਿਹੜਾ ਦੀਵਿਆਂ ਵੇਲੇ। ਸੋ ਦੀਵਿਆਂ ਵੇਲੇ ਲਫ਼ਜ਼ ਹੀ ਕਮਾਲ ਦਾ, ਜਿਹੜੇ ਲਫ਼ਜ਼ ਹੁਣ ਗੁੰਮ ਗਵਾਚ ਗਏ। ਸੋ ਅਸ਼ੋਕ ਬਾਂਸਲ ਦੇ ਅਸੀਂ ਬੜੇ ਧੰਨਵਾਦੀ ਹਾਂ ਕਿ ਕਿ ਇਹ ਅਜੇ ਤੱਕ ਵੀ ਉਹ ਕਿਤਾਬ ਇੱਕ ਲਿਖ ਲਈ, ਹੋਰ ਕਿਤਾਬਾਂ ਵੀ ਇਹ ਹੋਰ ਲਿਖੂਗਾ, ਮੈਨੂੰ ਇਹ ਪਤਾ, ਤੇ ਇਹ ਵੀ ਉਸ ਚੀਜ਼ ਨੂੰ ਸੰਭਾਲ ਰਿਹਾ। ਬਹੁਤ ਅਸੀਂ ਯਾਨੀ ਸਮਝੋ ਇਸ ਇਹਦੇ ਧੰਨਵਾਦੀ ਹਾਂ। ਔਰ ਦੇਵ ਨੇ ਇੱਕ ਤਰ੍ਹਾਂ ਜਿਹੜੀ ਸਾਡੇ ਮੱਧਕਾਲ ਦੀ ਗਾਇਕੀ ਦਾ ਹੁਸਨ ਸੀ, ਕਲੀਆਂ ਦੇ ਰੂਪ 'ਚ ਜਾਂ ਗਾਥਾਵਾਂ ਦੇ, ਪ੍ਰੀਤ ਕਥਾਵਾਂ ਦੇ ਰੂਪ 'ਚ, ਉਸ ਚੀਜ਼ ਨੂੰ ਸਾਡੀ ਨਵੀਂ ਪੀੜ੍ਹੀ ਤੱਕ ਉਹਨੇ ਲਿਆਇਆ ਔਰ ਉਸ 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 ਨਾਲ ਸਾਂਝ ਪਵਾਈ, ਵਰਨਾ ਉਹ ਬਹੁਤ ਚੀਜ਼ਾਂ ਸ਼ਾਇਦ ਕਿਤਾਬਾਂ ਵਿੱਚ ਹੀ ਰਹਿ ਜਾਂਦੀਆਂ। ਸੋ ਜਦੋਂ ਕਲੀ ਆਉਂਦੀ ਆ ਤਾਂ ਅਸੀਂ ਇੱਕ ਤਰ੍ਹਾਂ ਜਿਵੇਂ ਮੱਧਕਾਲ ਦਾ ਜਿਹੜਾ ਹੁਸਨ ਹੈ, ਮੱਧਕਾਲ ਦੀ ਸਾਡੀ ਖੂਬਸੂਰਤੀ ਆ, ਉਹਨੂੰ ਅਸੀਂ ਮਹਿਸੂਸ ਕਰ ਸਕਦੇ ਹਾਂ। ਔਰ ਦੇਵ ਬਹੁਤ ਪੜ੍ਹਨ ਵਾਲਾ, ਮੈਨੂੰ ਯਾਦ ਹੈ ਕਿ ਮੈਂ ਮੇਰੇ ਤੋਂ ਬਹੁਤ ਉਹਦੇ ਸਿਰਹਾਣੇ ਕਿਤਾਬਾਂ ਪਈਆਂ, ਬਹੁਤ ਪੜ੍ਹਨ ਵਾਲਾ ਔਰ ਬਹੁਤ ਸੁਲਝਿਆ ਹੋਇਆ ਔਰ ਨਿੱਘੀ ਸ਼ਖਸੀਅਤ ਵਾਲਾ ਸ਼ਖਸ ਸੀਗਾ। ਅਤੇ ਉਹਦੇ ਨਾਲ ਮਿਲ ਕੇ ਬੈਠਣਾ, ਉਹਦੇ ਨਾਲ ਗੱਲਾਂ ਕਰਨੀਆਂ ਹਮੇਸ਼ਾ ਇੱਕ ਤੁਹਾਨੂੰ ਰੌਸ਼ਨ ਕਰਨ ਵਾਲਾ ਅਨੁਭਵ ਹੁੰਦਾ ਸੀ। ਤੋ ਮੈਂ ਨਿੱਜੀ ਤੌਰ 'ਤੇ ਉਸ ਸ਼ਖਸ ਨੂੰ ਬਹੁਤ ਪਿਆਰ ਕਰਦਾ ਕਿ ਉਹ ਗੀਤ ਲਿਖ ਲੈਣੇ ਹੋਰ ਹੈ, ਪਰ ਇਹ ਤੁਹਾਡੀ ਗੀਤਾਂ ਵਰਗੀ ਆਤਮਾ ਹੋਣੀ ਕਿ ਕਈ ਵਾਰ ਅਸੀਂ ਇੱਧਰੋਂ ਲਫ਼ਜ਼ ਪੜ੍ਹੇ, ਲੇਕਿਨ ਜਿਹੜੀ ਸਮਝ ਜਦ ਤੱਕ ਜਿਹੜੇ ਤੁਹਾਡੇ ਧੁਰ ਰੂਹ 'ਚੋਂ ਚੀਜ਼ਾਂ ਜੰਮੀਆਂ ਹੁੰਦੀਆਂ, ਉਹ ਉਹੋ ਜਿਹੀਆਂ ਚੀਜ਼ਾਂ ਲਿਖਣ ਵਾਲਾ ਦੇਵ ਤਰੀਕੇ ਵਾਲਾ ਸੀ। ਤੇ ਉਹਨੂੰ ਮੈਂ ਆਪਣਾ ਬਹੁਤ ਬਹੁਤ ਪਿਆਰ, ਆਪਣਾ ਦਿਲੀ ਪਿਆਰ ਉਹਨੂੰ ਅਰਪਿਤ ਕਰਦਾ। ਔਰ ਦੂਜੀ ਗੱਲ ਮੈਂ ਸਮਝਦਾ ਕਿ ਜਿਸ ਤਰ੍ਹਾਂ ਕਿ ਗੀਤ ਅੱਗੇ ਅੱਗੇ ਤੁਰਦੇ ਆ ਕਿ ਪਿੱਛੇ ਪਿੱਛੇ ਤੁਰਦੇ ਆ, ਮੈਂ ਕਹਿੰਦਾ ਸੀ ਕਿ ਅੱਗੇ ਅੱਗੇ ਤੁਰਦੇ ਗੀਤ ਕਿ ਤੁਰਦੇ ਪਿੱਛੇ ਪਿੱਛੇ, ਕਿ ਕੀ ਗੀਤ ਹੋਈਆਂ ਘਟਨਾਵਾਂ ਨੂੰ ਹੀ ਬਿਆਨ ਕਰਦੇ ਆ ਜਾਂ ਕਿ ਉਹ ਘਟਨਾਵਾਂ ਨੂੰ ਜਨਮ ਵੀ ਦਿੰਦੇ ਆ। ਜਿਸ ਤਰ੍ਹਾਂ ਅਸੀਂ ਜੇ ਅਸੀਂ ਗੁਰਬਾਣੀ ਦੀ ਗੱਲ ਕਰੀਏ ਤਾਂ ਗੁਰਬਾਣੀ ਨੇ ਆਉਣ ਵਾਲੇ ਸਮਿਆਂ ਦੀ ਸਿਰਜਣਾ ਕੀਤੀ। ਆਉਣ ਵਾਲੇ ਸਮੇਂ, ਜੋ ਆਉਣ ਵਾਲੇ ਸਮਿਆਂ 'ਚ ਹੋਇਆ, ਉਹ ਸ਼ਬਦ ਦੇ ਪੱਧਰ 'ਤੇ ਗੁਰੂ ਨਾਨਕ ਸਾਹਿਬ ਨੇ ਇਹ ਕਹਿ ਕੇ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰਿ ਆਓ, ਇਤ ਮਾਰਗ ਪੈਰ ਧਰੀਜੇ ਸਿਰ ਦੀਜੇ ਕਾਣ ਨਾ ਕੀਜੇ। ਕਿ ਇੱਕ ਜਿਹੜੀ ਇੱਕ ਜਿਹੜੀ ਸ਼ਹਾਦਤਾਂ ਦੀ ਜਾਂ ਕੁਰਬਾਨੀਆਂ ਦੀ ਅੱਗੇ ਹੋਣ ਵਾਲੀ ਗੱਲ ਸੀ, ਉਹਨਾਂ ਦੇ ਪਾਵਨ ਗੀਤ 'ਚ ਉਹ ਗੀਤ ਅੱਗੇ ਸੀ, ਬਾਕੀ ਸਭ ਕੁਝ ਪਿੱਛੇ ਪਿੱਛੇ ਤੁਰਿਆ।
ਸੋ ਜਿਹੜੇ ਮਹਾਨ ਗੀਤ ਨੇ ਉਹ ਅੱਗੇ ਅੱਗੇ ਤੁਰਦੇ ਆ ਔਰ ਉਹ ਆਉਣ ਵਾਲੇ ਸਮਿਆਂ ਨੂੰ ਜਨਮ ਦਿੰਦੇ। ਔਰ ਗੀਤ ਸਾਡੇ 'ਤੇ, ਸ਼ਬਦ ਸਾਡੇ 'ਤੇ ਬਹੁਤ ਜ਼ਿਆਦਾ ਅਸਰ ਕਰਦਾ, ਬੇਸ਼ੱਕ ਉਹ ਪਾਵਨ ਬਾਣੀ ਹੋਵੇ, ਸੂਫੀ ਹੋਵੇ, ਜਾਂ ਜਿਵੇਂ ਨਿਰਵਸਤਰ ਗੀਤ ਦੀ ਗੁਰਪਾਲ ਨੇ ਗੱਲ ਕੀਤੀ। ਤੋ ਗੁਰਬਾਣੀ 'ਚ ਆਉਂਦਾ ਕਿ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ। ਕਿ ਜਿਉਂ ਜਿਉਂ ਮੈਂ ਉਸ ਬਾਣੀ ਨੂੰ ਸੁਣਦਾ, ਮੇਰੀ ਪਰਮ ਗਤ ਹੋ ਜਾਂਦੀ, ਮੇਰੀ ਇੱਕ ਮਨ ਦੀ ਦਸ਼ਾ ਬਦਲੀ ਜਾਂਦੀ ਹੈ ਕਿ ਮੈਂ ਪਹਿਲਾਂ ਕੁਛ ਹੋਰ ਸੋਚਦਾ ਆਇਆ ਸੀ, ਪਰ ਹੁਣ ਮੈਂ ਜਦੋਂ ਇਹ ਸੁਣਿਆ ਤਾਂ ਮੈਂ ਇੱਕ ਹੋਰ ਇਨਸਾਨ ਬਣ ਗਿਆ, ਜਾਂ ਸ਼ਬਦ ਸਵਾਰਨ ਹਾਰਾ। ਤੋ ਇਹ ਇਹ ਜਿਹੜੀ ਚੀਜ਼ ਆ, ਇਹ ਇਹ ਸਾਡੀ ਗੀਤਕਾਰਾਂ ਦੀ ਇੱਕ ਜ਼ਿੰਮੇਵਾਰੀ ਬਹੁਤ ਵਧਾਉਂਦੀ ਆ ਕਿ ਜੋ ਗੀਤ ਅਸੀਂ ਸੁਣਦੇ ਹਾਂ ਅਕਸਰ ਟੈਲੀਵਿਜ਼ਨ 'ਤੇ, ਉਹ ਕਿਹੋ ਜਿਹਾ ਸਮਾਂ ਸਿਰਜਣਗੇ, ਉਹ ਕਿਹੋ ਜਿਹਾ ਇਤਿਹਾਸ ਸਿਰਜਣਗੇ, ਉਹ ਕਿਹੋ ਜਿਹੀ ਜਵਾਨੀ ਸਿਰਜਣਗੇ। ਇਹ ਸੋਚ ਕੇ ਬਹੁਤ ਵਾਰੀ ਦੁੱਖ ਹੁੰਦਾ ਕਿ ਉਹ ਉਹ ਗੀ ਉਹਨਾਂ ਗੀਤਾਂ 'ਚ ਅਗਲੇ ਅਗਲੇ ਦਿਨਾਂ ਨੂੰ ਸਿਰਜਣ ਦੀ ਨਹੀਂ, ਅਗਲੇ ਦਿਨਾਂ ਨੂੰ ਧੁੰਦਲੇ ਕਰਨ ਦੀ ਸ਼ਕਤੀ ਆ ਉਹਨਾਂ ਉਹਨਾਂ ਗੀਤਾਂ ਦੇ ਵਿੱਚ, ਜਾਂ ਨੌਜਵਾਨਾਂ ਨੂੰ ਨੌਜਵਾਨਾਂ ਦੀ ਪਰਮ ਗਤੀ ਕਰਨ ਵਾਲੀ ਉਹਨਾਂ 'ਚ ਕੋਈ ਇਬਾਰਤ ਨਹੀਂ ਆ। ਉਹਨਾਂ ਦੀ ਸਾਰੀ ਇਬਾਰਤ ਜਿਹੜੀ ਆ ਉਹ ਇਸ ਤਰ੍ਹਾਂ ਦੀ ਆ ਕਿ ਜਿਹੜੀ ਕੋਈ ਨਾ ਤੁਹਾਡਾ ਆਤਮਿਕ ਸਹਾਰਾ ਬਣ ਸਕਦੀ ਆ, ਨਾ ਤੁਹਾਨੂੰ ਕਿਤੇ ਸੱਚ ਲਈ ਖੜ੍ਹੇ ਹੋਣ ਦਾ ਹੌਸਲਾ ਦੇ ਸਕਦੀ ਆ। ਕਿ ਉਹ ਇੱਕ ਇੱਕ ਜਿਹੋ ਜਿਹਾ ਮਨੁੱਖ ਜਾਂ ਜਿਹੋ ਜਿਹਾ ਨਾਇਕ ਸਿਰਜ ਰਹੇ ਆ, ਉਹ ਨਾਇਕ ਕਿਹੋ ਜਿਹੀ ਦੁਨੀਆ ਸਿਰਜੂਗਾ। ਸੋ ਇਸ ਲਈ ਬਹੁਤ ਜ਼ਰੂਰੀ ਆ ਗੀਤਕਾਰਾਂ ਦੀ ਜ਼ਿੰਮੇਵਾਰੀ, ਸਾਡੀ ਸਭ ਦੀ ਜ਼ਿੰਮੇਵਾਰੀ ਕਿ ਅਸੀਂ ਉਹੋ ਜਿਹੇ ਗੀਤ ਆਪਣੇ ਲੋਕਾਂ ਨੂੰ ਦੇਈਏ, ਆਪਣੇ ਆਪਣੇ ਨੌਜਵਾਨਾਂ ਨੂੰ ਦੇਈਏ, ਜਿਹੜੇ ਮਨਮੋਹਨ ਤੋਂ ਮਨਮੋਹਨ ਵਾਲੇ ਵੀ ਹੋਣ। ਇਹ ਨਹੀਂ ਕਿ ਉਹ ਕੋਈ ਭਾਰੇ ਭਾਰੇ ਗੌਰੇ ਬੋਰਿੰਗ ਗੀਤ ਹੋਣ, ਉਹਨਾਂ 'ਚ ਉਹ ਕੁਛ ਵੀ ਹੋਵੇ, ਲੇਕਿਨ ਉਹਨਾਂ ਦੇ ਨਾਲ ਨਾਲ ਇੱਕ ਜਿਹੜੀ ਉਹਨਾਂ ਦੀ ਆਪ ਆਪਾਂ ਇੱਕ ਸਿਰਜਣਾ ਕਰਨੀ ਜਿਹੜੇ ਯੁੱਗ ਦੀ, ਉਹਦਾ ਵੀ ਅਹਿਸਾਸ ਹੋਵੇ। ਤੋ ਬਸ ਕੁਛ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਸਭ ਦਾ ਬਹੁਤ ਧੰਨਵਾਦ ਕਰਦਾ ਔਰ ਮੈਂ ਬਹੁਤ ਪਾਲੀ ਵਾਲਿਆਂ ਨੂੰ ਮੁਬਾਰਕ ਦਿੰਦਾ। ਅੱਜ ਇਹਨਾਂ ਦਾ ਛਿੰਦੇ ਤੇ ਮਾਣਕ ਚੋਂ ਪੰਜਾਬ, ਮਾਣਕ ਦੇ ਛਿੰਦੇ ਚੋਂ ਪੰਜਾਬ ਬੋਲਦਾ, ਇਹਨਾਂ ਦਾ ਗੀਤ ਬਹੁਤ ਖੂਬਸੂਰਤ ਰਿਲੀਜ਼ ਹੋਇਆ। ਔਰ ਮਨਪ੍ਰੀਤ ਟਿਵਾਣਾ ਨੂੰ ਬਹੁਤ ਬਹੁਤ ਮੁਬਾਰਕ, ਜਿਨ੍ਹਾਂ ਨੂੰ ਹਰਦੇਵ ਦਿਲਗੀਰ ਦੇ ਨਾਮ 'ਤੇ ਪੁਰਸਕਾਰ ਮਿਲਿਆ। ਔਰ ਦੋ ਕਿਤਾਬਾਂ ਰਿਲੀਜ਼ ਹੋਈਆਂ, ਇੱਕ ਤਾਂ ਬੇਟੀ ਕਲਸੀ ਦੀ ਕਿਤਾਬ, ਇੱਕ ਸਾਡਾ ਪ੍ਰਦੇਸ਼ 'ਚ ਵਸਦਾ ਕ ਗੀਤਕਾਰ ਆ ਉਹਦੀ ਪੁਸਤਕ। ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕ ਦਿੰਦਾ, ਬਹੁਤ ਬਹੁਤ ਪਿਆਰ, ਜੁਗ ਜੁਗ ਜੀਓ।